ਕਰਪਸ਼ਨ ਵਿਰੁੱਧ ਮੁਹਿੰਮ ਚੱਲੀ ਹੋਈ ਹੈ, ਤੁਹਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਹੋਣੀਆਂ, ਉਹ 'ਚ ਕੋਈ ਢਿੱਲ ਨਹੀਂ ਵਰਤਣੀ, ਕਿਉਂਕਿ ਜੇ ਕਿਸੇ ਨੇ ਕੋਈ ਕੰਮ ਕਰ ਕਰਾਉਣ ਗਿਆ ਕਿਸੇ ਬਾਬੂ ਕੋਲੇ ਤੇ ਉਹਨੇ ਕਹਿਤਾ ਪੰਦਰਾਂ ਹਜ਼ਾਰ ਲੱਗਣਗੇ ਬਾਬਾ ਜੀ ਹੋਰ, ਉਹਨੇ ਕਿਹੜਾ ਰੇਟ ਘਟਾਉਣਾ ਜੀ? ਕਹੇ ਪੰਦਰਾਂ ਹੋਰ ਲੱਗਣਗੇ ਜੀ, ਹਾਂਜੀ ਮੈਂ ਕੱਲ੍ਹ ਨੂੰ ਲਿਆ ਦਿੰਦਾ ਜੀ। ਕੱਲ੍ਹ ਨੂੰ ਕਿੱਥੋਂ ਲਿਆਊਗਾ ਉਹ? ਕਿਸੇ ਦੇ ਮਿੰਨਤਾਂ ਕਰੂਗਾ ਉਹ, ਕਿਸੇ ਦੇ ਪੈਰ ਫੜੂਗਾ, ਕਿਸੇ ਦੇ ਪੈਰੀਂ ਪੱਗ ਧਰੂਗਾ, ਪਤਾ ਨਹੀਂ ਕੀ ਕੀ ਉਹਦੇ ਨਾਲ ਵਾਅਦੇ ਕਰੂਗਾ, ਗੁਲਾਮੀ ਕਰੂਗਾ। ਉਹ ਪੰਦਰਾਂ ਹਜ਼ਾਰ ਲਿਆ ਕੇ ਦੇ ਦਊਗਾ, ਕੰਮ ਤਾਂ ਹੋ ਜਾਊਗਾ, ਪਰ ਉਹਦੀ ਕਬੀਲਦਾਰੀ ਲੈ ਜਾਂਦੀ ਹੈ ਲੀਹ ਤੋਂ। ਸੋ ਇਸ ਕਰਕੇ ਆਪਣੇ ਕੋਲ ਤਾਂ ਤਨਖਾਹਾਂ ਹੀ ਇੰਨੀਆਂ, ਪੰਜਾਬ ਪੁਲਿਸ ਦੀਆਂ ਸਾਰੇ ਦੇਸ਼ ਤੋਂ ਵੱਧ ਤਨਖਾਹਾਂ ਨੇ, ਪੰਜਾਬ ਦੇ ਅਫਸਰਾਂ ਦੀਆਂ, ਪੰਜਾਬ ਦੇ ਕਰਮਚਾਰੀਆਂ ਦੀਆਂ ਤਨਖਾਹਾਂ ਸਭ ਤੋਂ ਵੱਧ ਨੇ। ਸੋ ਐਂ ਤਾਂ ਫਿਰ ਤਹਾਂ ਤੋਂ ਤਹਾਂ ਘਾਗ ਪਏ ਨੇ, ਕਿਸੇ ਦੀ ਕਿਸੇ ਦੀ ਪੱਕੀ ਦੇਖ ਕੇ ਆਪਣੀ ਕੱਚੀ ਨਹੀਂ ਢਾਈਦੀ। ਸੋ ਸਬਰ ਵੀ ਕੋਈ ਚੀਜ਼ ਹੁੰਦੀ ਹੈ ਨਾ, ਠੀਕ ਹੈ ਨਾ? ਸੋ ਤੁਸੀਂ ਸਬਰ ਦੀ, ਸ਼ੁਕਰ ਦੀ, ਤੰਦਰੁਸਤੀ ਦੀ ਰੋਟੀ ਖਾਓਗੇ ਤਾਂ ਬਰਕਤ ਵੀ ਪਊਗੀ। ਉਹ ਜਿਹੜਾ ਤੁਹਾਡੀ ਇਮਾਨਦਾਰੀ ਆ ਉਹ ਤੁਹਾਡੇ ਬੱਚਿਆਂ ਦੀਆਂ ਤਰੱਕੀਆਂ 'ਚ ਬਰਕਤ ਪਾਊਗੀ। ਜਿਹੜੀਆਂ ਦੁਆਵਾਂ ਮਿਲਣਗੀਆਂ ਉਹਨਾਂ ਦਾ ਕਿਸੇ ਕਰੰਸੀ 'ਚ ਕੋਈ ਮੁੱਲ ਹੀ ਹੈ ਨਹੀਂ। ਚੋਰੀ ਦਾ ਪੁੱਤ ਕਦੇ ਗੱਭਰੂ ਨਹੀਂ ਹੁੰਦੇ। ਬੜੇ ਦੇਖੇ ਨੇ ਆਪਾਂ ਨੇ ਪੈਸੇ ਕਮਾਉਣ ਵਾਲੇ, ਬਾਅਦ 'ਚ ਰਾਤ ਨੂੰ ਸੁੱਤੇ ਪਏ ਹੀ ਰਹਿ ਜਾਂਦੇ ਆ। ਜਾਂ ਮੁੰਡਾ ਐਸਾ ਨਲਾਇਕ ਨਿਕਲਦਾ ਪਹਿਲੀ ਬਰਸੀ ਮਨਾਉਣ ਨੂੰ ਪੈਸੇ ਨਹੀਂ ਹੁੰਦੇ। ਕੀ ਫਾਇਦਾ ਫਿਰ ਇਹੋ ਜਿਹਾ ਦਾ, ਇਹੋ ਜਿਹੇ ਪੈਸੇ ਦੀ, ਇਹੋ ਜਿਹੀ ਕਮਾਈ ਦਾ ਕੀ ਫਾਇਦਾ ਹੋਇਆ? ਸੋ ਸਾਨੂੰ ਸਾਡੇ ਗੁਰੂਆਂ ਨੇ ਦਸਾਂ ਨੌਹਾਂ ਦੀ ਕਮਾਈ ਕਰਕੇ, ਕਿਰਤ ਕਰਕੇ, ਨਾਮ ਜਪ ਕੇ, ਵੰਡ ਕੇ ਛਕਣ ਦਾ ਜਿਹੜਾ ਸੁਨੇਹਾ ਦਿੱਤਾ ਹੋਇਆ, ਉਹਨਾਂ ਗੁਰੂਆਂ ਦੇ ਆਪਾਂ ਵਾਰਿਸ।